ਲੈ ਵੀ ਮਿੱਤਰੋ, ਸੱਠ ਪਚਵੰਜਾ ਦਾ ਨਾ ਤੇਲ ਵਧਾਉਣੇ ਹੈਗੇ। ਹਲ ਖਿੱਚਦਾ ਨਹੀਂ ਸੀ ਪੂਰੇ ਖੁਸ਼ ਹੋ ਕੇ, ਦਬਦਾ ਸੀਗਾ। ਤੇ ਕੰਪਨੀ ਫਿਟਡ ਸੀ, ਅੱਜ ਸੀਲਾਂ ਨੇ ਜਿਹੜੀਆਂ ਉਹ ਤੋੜਤੀਆਂ। ਤੇ ਦੇਖਦੇ ਕੀ ਬਣਦਾ ਇਹਦਾ, ਕਿੰਨਾ ਕੁ ਘਟਾਇਆ, ਕੀ ਕੁਛ ਕਰਿਆ ਹੋਇਆ ਕਿਰਾ। ਆਪ ਹੀ ਜਿਹੜਾ ਖੇਤ 'ਚ ਡਾਕਟਰੀ ਕਰਤੀ। ਤੇ ਉਹ ਨਾਟਕ ਦਾ ਪਹਿਲਾਂ ਹੀ ਚੱਕਿਆ ਹੋਇਆ ਤੇਲ, ਇਹਦਾ ਥੋੜਾ ਜਿਹਾ ਘੱਟ ਸੀਗਾ। ਲਓ ਜੀ, ਹੁਣ ਨਟ ਇਧਰੋਂ ਪੇਚਕਸ ਲਿਆਂਦਾ ਰੈਡੀ।
ਹੂੰ, ਪੇਚਕਸ ਇੱਥੇ ਲੱਗਣੀ ਨਹੀਂ, ਵੱਡਾ।
ਹੈ ਵੱਡਾ ਹੈਗਾ।
ਚਲ ਹੱਥ ਨਹੀਂ ਬਾਜੂ ਢਿੱਲਾ ਕਰਕੇ, ਇਹ ਐਡਾ ਟਾਈਟ ਨਹੀਂ ਹੁੰਦਾ, ਤੇਲ 'ਚ ਹੀ ਹੁੰਦਾ ਨਾਲ ਨਟ।
ਹੂੰ, ਵਧ ਗਿਆ।
ਬਾਜੂ ਦੋ ਚੂੜੀਆਂ ਵਧਾਈ।
ਹੂੰ।
ਦੋ ਕੁ।
ਦੋ ਇੱਕ ਹੀ।
ਦੋ ਗੇੜੇ ਦੇ ਦੇ।
ਖੜ ਜਾ। ਥੋੜਾ ਤੇਲ ਆ ਨਾ, ਤੇਲ ਤਾਂ ਕੁਛ ਵੀ ਨਹੀਂ ਨਿਕਲਿਆ।
ਤੇਲ ਨਹੀਂ ਨਿਕਲਦਾ, ਤੇਲ ਤਾਂ ਉਧਰ ਵਗ ਜਾਂਦਾ ਸੀਲ ਨਾਲ ਵਿੱਚ ਦੀ।
ਹੂੰ, ਐ ਸੀ ਵੀ ਤੇਲ ਨਿਕਲੂ ਉਹਦਾ। ਹੂੰ।
ਉਧਰ ਖੁੱਲਾ ਹੁੰਦਾ ਥੱਲੇ ਦੀ।
ਹੂੰ, ਹਾਂ, ਪਰ ਇਹ ਤਾਂ ਪੰਪ ਚੋਂ ਸਿੱਧਾ ਤੇਲ ਆਉਣ ਕਰਕੇ ਟਾਈਮਿੰਗ ਪਲੇਟ ਇੱਕ ਗੇੜਾ ਆ ਗਿਆ।
ਹਾਂ, ਟਾਈਮਿੰਗ ਪਲੇਟ 'ਚ ਜਾ ਵੜਦਾ। ਬਸ ਹੋਰ ਦੇ ਦੇ ਇੱਕ।
ਇੱਕ ਗੇੜਾ ਹੋਰ ਦੇ ਦੇ।
ਦੇ ਦੇ ਇੱਕ ਕੁਛ। ਬਸ ਬਸ ਬਹੁਤ ਆ ਇਹਨਾਂ ਤਾਂ।
ਤੇ ਚੱਕ।
ਬਹੁਤ ਆ, ਬਹੁਤ ਆ, ਕਾਹ ਦੇਖ ਰਾ।
ਉਹਦੇ ਸਰਵਿਸ ਕਰਾਈ ਜਦੇ ਮੈਂ ਤਾਂ ਉਦੀ ਕਿਹਾ ਸੀ ਮਿਸਤਰੀ ਮੈਂ ਘਰ ਦੇ ਵਧਾ ਦੇ, ਉਹ ਕਹਿੰਦਾ ਚੱਲੀ ਜਾਊ, ਕੁਛ ਨਹੀਂ ਹੁੰਦਾ। ਪਰ ਐ ਵੀ ਹੁਣ ਥੋੜਾ ਜਿਹਾ ਖੁਸ਼ ਹੋ ਕੇ ਨਹੀਂ ਸੀ ਖਿੱਚਦਾ, ਉਹਦੇ ਪਲਾਵਾਂ ਤੇ ਵੀ ਦਬਦਾ ਸੀਗਾ। ਇਹ ਕੰਪਨੀਆਂ ਚੀਜ਼ਾਂ ਕਾਹਨੂੰ ਚੱਲਦੀਆਂ ਨੇ। ਲੈ ਵੀ ਹੁਣ ਲਾ ਦੇ ਬਸ।
ਲਾ ਦੇ, ਲਾ ਦੇ ਬਸ। ਪਲੇਟ ਦੇਖਣੀ ਸਿੱਧੀ।
ਪਲੇਟ ਤਾਂ ਸਿੱਧੀ ਆਈ। ਮੈਂ ਕਿਹਾ ਟਰੈਕਟਰ ਹੀ ਅੱਗ ਵਰਗਾ ਹੋਇਆ ਪਿਆ ਵਾ ਨਾ।
ਟਰੈਕਟਰ ਸੱਬਲ ਖਿੱਚਦੀ ਆ ਮਗਰ ਨੂੰ।
ਹਲ ਜਿਹਨੇ ਗਾਹ ਪਾਤਾ ਨਾ, ਸਲਿੱਪ ਬਹੁਤ ਮਾਰਦਾ ਇਹ।
ਉਹ ਸਲਿੱਪ ਤਾਂ ਉਹ ਹੈ ਨਾ, ਪਹਿਲਾਂ ਤਾਂ ਹਾਂ ਸੀ ਕੰਟਰੋਲ ਉਹਦਾ ਵੀ ਡੰਡਾ ਥੱਲੇ ਪਾਈ ਤਵੀਆਂ ਜਦੋਂ ਰਾਹ ਚੱਲ ਜਾਣੀਆਂ ਹੁਣ ਨਾ, ਉਹ ਥੱਲੇ ਮੋਟੀ ਪਿੰਨ ਕੰਨੀ ਕਰ ਲੈ ਡੰਡੇ ਨੂੰ, ਫਿਰ ਰਾਹ ਚੋਂ ਉਹ ਨਹੀਂ ਟੁੱਟਦੀ ਕੰਟਰੋਲ ਰਾਡ ਕਿਸੇ ਟਰੇਡ ਦੀ ਵੀ ਹੈ।
ਨਾਟ ਨਹੀਂ ਮਾਰਦਾ ਇਹਨੇ। ਹੂੰ ਹੂੰ
ਆ ਜਿਹੜੇ ਥੱਲੇ ਨੂੰ ਗਲੀਆਂ ਦਿੱਤੀਆਂ ਹੁੰਦੀਆਂ ਵੱਧ, ਇਹ ਇਸੇ ਕਾਰਨ ਹੀ ਹੈ ਜੇ ਦੂਰ ਜਾਣਾ ਹੋਣਾ।
ਹੂੰ ਹਾਂ, ਜਿਹੜੇ ਆ ਸੱਲ ਜੇ ਮਾਰੇ ਹੁੰਦੇ ਆ।
ਆਹ ਜਿਹੜੇ ਥੱਲੇ ਨੂੰ ਸੱਲ ਨੇ, ਜਿਹੜੀ ਆਪਾਂ ਕੰਟਰੋਲ ਹੁੰਦੀ ਹੈ, ਕੰਟਰੋਲ ਲਿਫਟ ਵਾਲੀ, ਇਹ ਥੱਲੇ ਪਾ ਕੇ ਜਾਵੇ ਮੋਟੇ ਪਿੰਨ ਕੰਨੀ ਡੰਡਾ, ਕਿਤੇ ਵੀ ਜਾਣਾ।
ਹਾਂ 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 ਠੀਕ ਆ। ਇੰਜਨ ਨੂੰ ਹੱਥ ਹੀ ਨਹੀਂ ਲੱਗਦਾ ਭੈਣ।
ਹੂੰ, ਵਾਹਨ ਤੇ ਤਾਂ ਹਾਂ ਗੋਗੀ ਹੈ। ਹੈਲੋ, ਠੀਕ ਹੈ, ਫੇਰ ਹੀ ਜਾਣਾ, ਹਜੇ ਦੋ ਕਿੱਲੇ ਰਹਿ ਗਏ ਢਾਈ।
ਲੈ ਵੀ ਵਧਾਤਾ ਤੇਲ ਤੇ ਫੇਰ ਕੱਸਤੀ ਪਲੇਟ। ਹੁਣ ਦੇਖਦਾ ਜ਼ੋਰ ਲਵਾ ਕੇ ਤੂੰ ਕਿਵੇਂ ਆ, ਕੀ ਗੱਲਬਾਤ ਆ। ਉਹਦਾ ਫਰਕ ਪਈ ਦੋ ਚੂੜੀਆਂ ਨਾਲ ਸੁਪਰ ਸੀਡਰ ਤੇ ਵੀ ਨਹੀਂ ਦਬਣਾ ਹਨਾ।
ਪੂਰਾ ਪੂਰਾ। ਹਾਂ, ਜੇ ਨਾ ਲੱਗਦਾ ਦੇਖਿਆ ਫਿਰ ਹੋਰ ਚੱਕਦਾ ਇੱਕ ਚੂੜੀ, ਛੋਟਾ ਪੇਚਕਸ ਲਿਆ ਕੇ।
ਇੱਕ ਅੱਧੀ ਚੂੜੀ ਹੋਰ ਚੱਕ ਦਿਆਂਗੇ।
ਇਹਦਾ ਹੱਲ ਹੀ ਇਹ ਆ, ਹੋਰ ਕੋਈ ਹੱਲ ਹੈ ਹੀ ਨਹੀਂ।
ਉਹਦਾ ਨਾੜ ਦਾ ਵੀ ਨਵੇਂ ਪੰਪ ਦਾ ਆਪਾਂ ਵਧਾਇਆ ਨਾ।
ਹੂੰ ਨਾ ਉਹ ਨਹੀਂ ਛੇੜਿਆ ਹੋਇਆ ਨਾ, ਉਹ ਉਹ ਤਾਂ ਹੀ ਆ, ਉਹਦਾ ਕੁਛ ਨਹੀਂ ਛੇੜਿਆ।
ਹਾਂ, ਛੇੜਿਆ ਨਹੀਂ, ਉਹ ਖਚਾਈ ਬਹੁਤ ਆ ਫਿਰ। ਹੂੰ।
ਮੈਂ ਕਿਹਾ ਸੀਗਾ, ਮੈਂ ਕਿਹਾ ਵਧਾ ਦੀ ਤੇਲ।
ਨਾ ਨਾ, ਬਹੁਤ ਖਚਾਈ ਆ ਯਾਰ।
ਉਹ ਅਠਾਰਾਂ ਤਵੀਆਂ ਦੇ ਹੁਣ ਜਮਾ ਫੁੱਲ ਕੱਟ ਛੱਡਿਆ ਹੋਇਆ ਹੈਗਾ, ਫੁੱਲ ਕੱਟ ਛੱਡ ਕੇ ਵੀ ਦਬਦਾ ਨਹੀਂ ਹੈਗਾ, ਤਵੀਆਂ ਖੜ ਟਰੈਕਟਰ ਖੜ ਜਾਂਦਾ ਹੈਗਾ।
ਹਾਂ ਹਾਂ, ਦਬਦਾ ਨਹੀਂ ਜਦੋਂ ਸਮਾਨ ਹੀ ਸਾਰਾ ਨਵਾਂ ਚ, ਪੰਪ ਵੀ ਨਵਾਂ,
ਹੂੰ ਟਰੈਕਟਰ ਤਾਂ ਹੁਣ ਆ ਵੀ ਨਵਾਂ, ਇਹਨੂੰ ਕੀ ਹੋਇਆ ਹੈਗਾ?
ਇਹਨੂੰ ਹੋਣਾ ਤਾਂ ਕੀ ਹੈ।
ਉਹਦੇ ਹੌਲੈਂਡ ਤਾਂ ਉਹੀ ਖੜ ਗਿਆ, ਤੁਰਿਆ ਜਾਂਦਾ ਸੱਤੀ ਤੀਹ ਜਾ।
ਹੂੰ ਹੂੰ।
ਹਾਂ ਉਹ ਨਹੀਂ ਚੱਲਦਾ ਇੰਨਾ, ਉਹ ਲੋਕ ਪਤਾ ਨਹੀਂ ਕਿਵੇਂ ਖਿਚਾਈ ਜਾਂਦੇ ਨੇ
ਉਹ ਆਪਣੇ ਜਿੰਨੀ ਤਾੜ ਨਹੀਂ ਪਾਉਂਦੇ, ਆਪਣੇ ਜਿੰਨੀ ਤਾੜ ਨਹੀਂ ਪਾਉਂਦੇ।
ਹੈਂ। ਹੁਣ ਤੂੰ ਆਹ ਦੇਖ ਲਾ,
ਆ ਚਾਚੇ ਕੇ ਵਾਹ ਕੇ ਸੀ ਮੱਕੀ ਵਾਲਾ ਵਿੱਚ ਤੁਰਿਆ ਨਹੀਂ ਸੀ ਜਾਂਦਾ।
ਉਹ ਵਾਹਣ ਚ ਤੂੰ ਹੁਣ ਆਹ ਸੱਬਲ ਮਾਰੀ ਦੇਖੀ ਤੂੰ ਕਿਹੜੇ ਲੁੱਟ ਜਾਊ।
ਹਾਂ ਹਾਂ,
ਲੈ ਵੀ ਮਿੱਤਰੋ ਚੱਕ ਤੇਲ ਵਧਾਤਾ ਕਿਰਾ। ਲੈ ਹੁਣ ਇਹਦਾ ਐ ਕਰ ਜਿਹੜੀ ਸੈਲਫ ਮਾਰ ਕੇ ਦੇਖ, ਬੈਠ ਉੱਤੇ।
ਆ ਲੈ ਪੰਨੇ ਚਾਬੀਆਂ ਫੜੋ ਤੇ ਧਰ ਲੈ।
ਆ ਮੈਨੂੰ ਫੜਾ ਸੰਦ ਸੰਦੇਲਾ ਸਾਰਾ, ਪਾਨੇ ਚਾਬੀਆਂ। ਜੇ ਮੈਂ ਸਕੂਟਰੀ ਚਲਾਉਣ ਕੱਲੀ ਸੱਬਲ ਸੱਬਲ ਨੇ ਉਹ ਕਰਤਾ। ਆ ਮਾਰਿਆ ਰੁੱਗ ਧੂਏ ਦਾ ਓਏ, ਦੇਖ ਜ਼ੋਰ ਲਵਾ ਕੇ। ਇਧਰੋਂ ਉਧਰ ਨੂੰ ਲੈ ਜਾ, ਜਾਂ ਇਹਨੂੰ ਲੈ ਜਾ, ਰੇਸ ਦੇ ਕੇ ਦੇਖੀ ਰੇਸ। ਹਾਂ ਆ ਆ ਕੰਡਵਾ ਜਿਹੜਾ ਆਹ ਸਲਿੱਪ ਮਾਰਦੇ ਨਾ ਟਰੈਕਟਰ ਨਾਟ ਗਿਆਰਾਂ, ਆਹ ਸਲਿੱਪ ਨਹੀਂ ਮਾਰਦਾ। ਹੌਲੈਂਡ ਵੀ ਸਲਿੱਪ ਦੇ ਜਾਂਦਾ ਪਰ ਨਾਟ ਗਿਆਰਾਂ ਨਹੀਂ ਸਲਿੱਪ ਦਿੰਦਾ ਇਹ ਚੀਜ਼ ਤੇ। ਲੈ ਵੀ ਬਰੋਲੇ ਦਾ ਬੰਨਣ ਲੱਗ ਗਿਆ ਤੇਲ ਦੇ ਮਿਲਾ ਥੋੜਾ ਜਿਹਾ ਜ਼ਿਆਦਾ, ਚੱਲ ਕੋਈ ਗੱਲ ਨਹੀਂ ਚੱਲਣ ਦੇ ਪੀਣ ਦੇ ਤੇਲ ਓਕੇ ਹੈਗਾ। ਮਾੜਾ ਧੂੰਆਂ ਮਾਰਦਾ ਚਾਹੀਦਾ, ਰਾਹ ਝੋਟਾ ਨਹੀਂ ਦਬਦਾ। ਇਹਦੀ ਅੱਜ ਸੋਹ ਲਾਤੀ, ਸੋਹ ਲਾਉਣੀ ਪੈ ਗਈ, ਇਹਦਾ ਲੌਕ ਜਿਹਾ ਤੋੜਤਾ ਮੂਹਰੋਂ, ਝੋਸੇ ਵੱਜ ਵੱਜ ਕੇ ਇੱਕ ਆ ਸੱਬਲ ਮਾਰੀ ਕਰਕੇ ਐ ਵੱਜ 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 ਲੌਕ ਜਿਹਾ ਜਿਹੜਾ ਮੂਹਰੇ ਲੱਗਿਆ ਹੁੰਦਾ ਆਹ ਤੋੜਤਾ ਸੀ ਇਹਨੇ ਮਿੱਤਰੋ। ਹੈਂ ਦੇਖੀ ਜਾਊ ਫਿਰ, ਚੱਕ ਲਾਂਗੇ ਹੋਰ ਕੀ ਆ। ਵਾਹ ਠੀਕ ਆ, ਲੈ ਵੀ ਜਾਂਦਾ ਠੀਕ ਆ ਹੁਣ। ਖਰ ਮਾੜਾ ਮੋਟਾ ਤੂੰ ਤੇਲ ਜਾ ਵਧੇ ਤੋਂ ਧੂੰਆਂ ਤਾਂ ਹੁਣ ਦਿਖਾਉਣਾ ਹੀ ਅਕਸਰ ਜਦੋਂ ਤੇਲ ਵਧਿਆ ਹੈਗਾ। ਤੇ ਊਂ ਇੰਨਾ ਰੱਬ ਜਾ ਹੈ ਨਹੀਂ ਟਰੈਕਟਰ 'ਚ, ਪਤਾ ਨਹੀਂ ਚੱਲਿਆ ਘੱਟ ਕਰਕੇ ਹੈਗਾ। ਚੱਲਿਆ ਵੀ ਸਾਢੇ ਪੰਜ ਛੇ ਸੌ ਕੁ ਘੰਟਾ ਸੀਗਾ, ਪਰ ਅੱਜ ਖੁੱਲ ਜੂ ਇਹ, ਹੁਣ ਖੋਲ ਦਾਂਗੇ ਇਹਨੂੰ ਸਾਰੇ ਨੂੰ। ਇਹਦੀ ਤਾਂ ਸੋਹ ਲਾ ਕੇ ਰੱਖਤੀ ਆ ਪਿਆ ਸਾਰਾ, ਇਹਨੂੰ ਵੀ ਅੱਜ ਪੂਰਾ ਵੱਢਦੇ ਆ ਧਰ ਕੇ। ਅਠਾਰਾਂ ਤਵੀਆਂ ਨੇ ਤੇ ਥੱਲੇ ਮਤਲਬ ਫੁੱਟ ਫੁੱਟ ਡੂੰਘੀਆਂ ਜਾਂਦੀਆਂ ਨੇ, ਟਰੈਕਟਰ ਖੜਾ ਸਲਿੱਪ ਮਾਰਦੇ ਨੇ। ਤੇ ਬਾਕੀ ਤੁਹਾਨੂੰ ਦੂਜਿਆਂ ਦਾ ਵੀ ਦਿਖਾਵਾਂਗੇ, ਜੌਂਡੀਅਰ ਵਗੈਰਾ ਤੇ ਇੱਥੇ ਤੁਰਦੇ ਹੀ ਨਹੀਂ ਆ ਵਾਣਾ ਚ, ਸਲਿੱਪ ਹੀ ਦੇਈ ਜਾਂਦਾ ਗਾ। ਤੇ ਹੈ ਬਾ ਇਹਦੀ ਨਹੀਂ ਕਰਦਾ ਰੀਸ, ਸਹੀ ਗੱਲ ਹੈ। ਵਾਹ ਬੁੜਾ ਬੰਦਾ ਕਹਿੰਦਾ ਇਹਦੀ ਰੀਸ ਨਹੀਂ ਕਹਿੰਦਾ ਕੋਈ ਕਰਦਾ ਕਹਿੰਦਾ। ਅੱਛਾ ਹਾਥੀ ਵਾਲੇ ਹੱਡ ਨੇ ਇਹਦੇ।
ਹੱਡ ਮੋਟਾ ਗਾ, ਉਹ ਵੀ ਹਾਥੀ ਵਾਲੀ ਚਾਲ ਆ ਗਈ, ਨਾ ਭੱਜੇ ਨਾ ਉਹ ਕਰੇ।
ਮੈਂ ਨਾ ਬਹੂ ਨੂੰ ਜਾਣ ਵਾਲਾ, ਮੈਂ ਜਾਣ ਵੀ ਦੱਸਦਾ ਦੇਖਦੇ ਟਰੈਕਾਂ ਨੂੰ।
ਹਾਂ
ਇਹ ਪਹਿਲਾ ਟਰੈਕ ਹੈ ਯਾਰ ਕੰਪਨੀ ਦਾ।
ਠੀਕ ਆ। ਮੰਨ ਕੇ ਤੂੰ ਕੋਈ ਟਰੈਕਟਰ ਨਹੀਂ ਚਲਾਇਆ, ਮੈਂ ਦੇਖੇ ਦੇਖੀ ਨੇ।
ਹਾਂ, ਆਪਾਂ ਜਾਣਦਾ ਨਹੀਂ ਟਰੈਕ।
ਠੀਕ ਆ।
ਐਸੀ ਟਰੈਕ ਆਪਾਂ ਇੱਕ ਦਿਨ ਨਹੀਂ ਦੇਖੇ।
ਹਾਂ ਹਾਂ ਠੀਕ ਆ। ਲੈ ਬਾਬਾ ਕਹਿੰਦਾ ਹਾਥੀ ਵਾਲੇ ਹੱਡ ਨੇ ਕਹਿੰਦਾ ਯਾਰ ਟਰੈਕਟਰ ਦੇ ਵਿੱਚ, ਤੇ ਕਹਿੰਦਾ ਵੀ ਗਾਹ ਪਾਉਂਦਾ ਫਿਰਦਾ ਜਿੱਧਰ ਨੂੰ ਲੰਘਦਾ। ਇੱਕ ਰੇਡੀਅਲ ਟਾਇਰ ਨੇ, ਸਲਿੱਪ ਸਲੁੱਪ ਵਾਲਾ ਤਾਂ ਕੋਈ ਮਸਲਾ ਹੀ ਨਹੀਂ ਹੈਗਾ।
ਇਹ ਯਾਰ ਮੋਢਾ
ਹਾਥੀ ਐ, ਇਹਨੂੰ ਹਾਥੀ ਦਾ ਦਰਜਾ ਦੇਤਾ ਬਾਬੇ ਨੇ ਅੱਜ, ਕਹਿੰਦਾ ਵੀ ਹਾਥੀ ਐ ਇਹ ਟਰੈਕਟਰ। ਹਾਥੀ ਵਾਲੀ ਵੀ ਚਾਲ ਆ ਗਈ, ਨਾ ਕੋਈ ਬਾਹਲਾ ਭੱਜੇ ਨਾ ਘੱਟ ਨਾ।
ਕੀ ਗੱਲ ਹੈ?
ਜਿੱਥੇ ਆ ਸੁਪਰ ਸੁਪਰ ਸੀਡਰਾਂ ਤੇ ਹੁਣ ਇਹ ਟਰੈਕਟਰ ਗਾਹ ਪਾਉਂਦਾ ਆਉਂਦਾਗਾ।
ਇਹ ਸੁਣਦਾ ਦੂਰ ਉਹ ਇੱਥੇ ਸੁਣਦਾ ਆਪਾਂ ਨੂੰ।
ਹੂੰ, ਉਹ ਇੱਥੇ ਤੱਕ ਸੁਣਦਾ।